100% ਆਮ ਆਦਮੀ ਪਾਰਟੀ ਦੇ ਵੋਟ ਜੇ ਤਾਂ ਜ਼ਿਆਦਾ ਵਿਕਦੇ ਆ ਸਾਡੇ ਨਾਲੋਂ, ਕਿਉਂਕਿ ਉਹ ਸੱਤਾ ਸਰਕਾਰ ਵਾਲੇ, ਲੇਕਿਨ ਵੋਟਾਂ 'ਚ ਕੋਈ ਮੁਕਾਬਲਾ ਨਹੀਂ ਹੋਣਾ।
ਇਹ ਸਮਰੱਥ ਹੋਣ ਦੇ ਬਾਵਜੂਦ ਕਿਉਂ ਨਿੱਤ ਛੜੱਪੇ ਲੱਗ ਰਹੇ ਨੇ, ਤੁਹਾਡੇ ਬੰਦੇ ਉਧਰ ਜਾ ਰਹੇ ਨੇ?
ਜਾਂਦੇ ਹੀ ਹੁੰਦੇ ਆ ਸੱਤਾ 'ਚ, ਲਾਲਚ ਡਰ ਦੇ ਮਾਰੇ। ਇੱਕ ਰਿੰਕੂ ਗਿਆ, ਹੋਰ ਕੌਣ ਗਿਆ? ਕਿਹੜਾ
ਰਿੰਕੂ ਨੂੰ ਸੰਭਾਲਿਆ ਜਾ ਸਕਦਾ ਸੀ?
ਕੋਈ ਕਿਸੇ ਨੂੰ ਨਹੀਂ ਸੰਭਾਲ ਸਕਦਾ। ਜਿਹਦੇ ਮਨ 'ਚ ਲਾਲਚ ਆ ਜੇ, ਜਿਹਦੇ ਮਨ 'ਚ ਖੋਟ ਆ ਜੇ, ਰਾਜੇ ਵੜਿੰਗ ਨੂੰ ਕੌਣ ਸੰਭਾਲ ਸਕਦਾ?
ਕਿ ਜੇਕਰ ਗੱਲ ਕਰੀਏ ਬਿੱਲ ਮਾਫ ਹੋ ਗਏ, 1000 ਰੁਪਈਆ ਨਹੀਂ ਮਿਲਿਆ, ਦੋਨਾਂ ਦੇ ਵਿੱਚੋਂ ਕਿਹੜਾ ਫੈਕਟਰ ਕੰਮ ਕਰੂ?
ਹਜੇ ਤਾਂ 1000 ਰੁਪਇਆ ਨਹੀਂ ਮਿਲਿਆ, 2500 ਰੁਪਇਆ ਪੈਨਸ਼ਨ ਵੀ ਨਹੀਂ ਮਿਲੀ, ਆਟਾ ਵੀ ਨਹੀਂ ਮਿਲਿਆ। ਹਜੇ ਤਾਂ ਡਿਪਟੀ ਮੁੱਖ ਮੰਤਰੀ ਦਲਿਤ ਬਣਾਉਣਾ ਸੀ, ਹਜੇ ਤਾਂ ਬਥੇਰੇ ਉਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੇ ਬੜੇ ਵਾਅਦੇ ਸੀ ਜਿਹੜੇ ਪੂਰੇ ਨਹੀਂ ਕੀਤੇ। ਇਫੈਕਟ ਉਫੈਕਟ ਕੋਈ ਨਹੀਂ ਕਰਨਾ। ਦਿੱਲੀ ਦੇ ਵਿੱਚ ਬਿਜਲੀ ਬੰਦ ਕਰਤੀ ਹੈ। ਦਿੱਲੀ 'ਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਬੰਦ ਹੋ ਗਈ ਹੈ ਕਿ ਨਹੀਂ ਸਬਸਿਡੀ ਵਾਲੀ ਬਿਜਲੀ? ਹਾਂ ਜਾਂ ਨਾ?
ਨਹੀਂ ਹੋਈ ਆ,
ਹੋ ਗਈ ਹੈ। ਸੋ ਇੱਥੇ ਵੀ ਇਲੈਕਸ਼ਨ ਟਪਾਉਣ ਦੀ ਗੱਲ ਹੈ, ਕਿਉਂਕਿ ਪੈਸਾ ਦੇਣ ਨੂੰ ਹੈ ਨਹੀਂ। 66,000 ਕਰੋੜ ਰੁਪਇਆ ਕਰਜ਼ਾ ਲੈ ਲਿਆ, ਪੈਸਾ ਹੈ ਨਹੀਂ। ਪੰਜਾਬ ਦੀ ਜਿਹੜੀ ਅਸੀਂ 400 ਯੂਨਿਟ ਬਿਜਲੀ ਵੀ ਦਿੰਦੇ ਸੀ, ਉਹ ਵੀ ਹੁਣ ਜਾਏਗੀ।
ਇਸ ਵੇਲੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ ਜੀ ਸਾਰੇ ਕਾਂਗਰਸੀ, ਔਰ ਇਸ ਵੇਲੇ ਸਾਡੇ ਨਾਲ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਰਾਜਾ ਜੀ, ਕੀ ਲੱਗਦਾ ਕਿ ਇਸ ਵੇਲੇ ਜਿਹੜੀ Congress ਪਾਰਟੀ ਆ ਜ਼ਮੀਨੀ ਪੱਧਰ ਤੇ ਕਿ ਇਸ ਚੋਣ ਨੂੰ ਜਿੱਤਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਸਮਰੱਥ ਲੱਗਦੀ ਹੈ?
ਸੋ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਸੱਚੇ ਪਾਤਸ਼ਾਹ ਫਤਿਹ ਬਖਸ਼ੇਗਾ। ਔਰ ਸਮਰੱਥ ਕਿਉਂ ਲੱਗਦੀ ਹੈ? ਅਸੀਂ ਸਮਰੱਥ ਹਾਂ। 9 ਚੋਂ 5 ਵਿਧਾਇਕ ਜਿਹੜੇ ਸਾਡੇ ਨੇ, ਪਾਰਲੀਮੈਂਟ ਦਾ ਮੈਂਬਰ ਸਾਡਾ ਸੀਗਾ। 100% ਆਮ ਆਦਮੀ ਪਾਰਟੀ ਦੇ ਵੋਟ ਜੇ ਤਾਂ ਜ਼ਿਆਦਾ ਵਿਕਦੇ ਆ ਸਾਡੇ ਨਾਲੋਂ, ਕਿਉਂਕਿ ਉਹ ਸੱਤਾ ਸਰਕਾਰ ਵਾਲੇ, ਲੇਕਿਨ ਵੋਟਾਂ 'ਚ ਕੋਈ ਮੁਕਾਬਲਾ ਨਹੀਂ ਹੋਣਾ।
ਪਰ ਜੇਕਰ ਤੁਸੀਂ ਕਹਿੰਦੇ ਹੋ ਕਿ ਅਸੀਂ ਸਮਰੱਥ ਹਾਂ, ਪਰ ਇਹ ਸਮਰੱਥ ਹੋਣ ਦੇ ਬਾਵਜੂਦ ਕਿਉਂ ਨਿੱਤ ਛੜੱਪੇ ਲੱਗ ਰਹੇ ਨੇ, ਤੁਹਾਡੇ ਬੰਦੇ ਉਧਰ ਜਾ ਰਹੇ ਨੇ?
ਜਾਂਦੇ ਹੀ ਹੁੰਦੇ ਆ ਸੱਤਾ 'ਚ, ਲਾਲਚ ਡਰ ਦੇ ਮਾਰੇ। ਜਿਹੜਾ ਕੋਈ ਐਵੇਂ ਚ ਐਵੇਂ ਜਾਂਦਾ, ਠੀਕ ਹੈ, ਇੱਕ ਰਿੰਕੂ ਗਿਆ, ਹੋਰ ਕੌਣ ਗਿਆ? ਕਿਹੜਾ
ਰਿੰਕੂ ਨੂੰ ਸੰਭਾਲਿਆ ਜਾ ਸਕਦਾ ਸੀ?
ਕੋਈ ਕਿਸੇ ਨੂੰ ਨਹੀਂ ਸੰਭਾਲ ਸਕਦਾ। ਜਿਹਦੇ ਮਨ 'ਚ ਲਾਲਚ ਆ ਜੇ, ਜਿਹਦੇ ਮਨ 'ਚ ਖੋਟ ਆ ਜੇ, ਰਾਜੇ ਵੜਿੰਗ ਨੂੰ ਕੌਣ ਸੰਭਾਲ ਸਕਦਾ? ਹਰ ਵਿਅਕਤੀ ਇੱਥੇ ਬੜਾ ਸਮਝਦਾਰ ਹੈ, ਇੱਕ ਐਮਸੀ ਬੜਾ ਸਮਝਦਾਰ ਹੈ, ਇੱਕ ਪਿੰਡ ਦਾ ਵਰਕਰ ਬੜਾ ਸਮਝਦਾਰ। ਜਿਹਦੇ ਮਨ 'ਚ ਮੇਰੇ ਪਾਪ ਆ ਗਿਆ, ਮੈਨੂੰ ਕਿਵੇਂ ਕੋਈ ਸਮਝਾ ਸਕਦਾ ਜਾਂ ਸੰਭਾਲਿਆ ਜਾ ਸਕਦਾ? ਹਰ ਚੀਜ਼ ਹਰ ਚੀਜ਼ ਦੇ ਨਾਲ ਨਹੀਂ ਹੁੰਦੀ ਮਿੱਤਰੋ। ਇਹ ਕੋਈ ਨਾ ਕੋਈ ਅਮਾਨ ਜਿਹੜਾ ਕੋਈ ਚੀਜ਼ ਹੈ, ਕਿਰਦਾਰ ਵੀ ਕੋਈ ਚੀਜ਼ ਹੈ। ਹਰ ਚੀਜ਼ ਇਹ ਨਹੀਂਗਾ ਵੀ ਐਮਐਲਏ ਬਣ ਕੇ ਦੁਨੀਆ ਜਿਹੜੀ, ਐਮਐਲਏ ਤਾਂ 117 ਬੰਦੇ, ਐਮਪੀ 13 ਬੰਦੇ, ਇਹਨਾਂ ਤੋਂ ਬਿਨਾਂ ਵੀ ਪੰਜਾਬ ਦੇ ਵਿੱਚ ਲੋਕ ਰਹਿੰਦੇ ਜਿਨ੍ਹਾਂ ਦਾ ਪਬਲਿਕ ਸਤਿਕਾਰ ਕਰਦੀ ਹੈ। ਸਤਿਕਾਰ ਹੋਣਾ ਚਾਹੀਦਾ।
ਸਤਿਕਾਰ ਤੇ ਹੋਣਾ ਚਾਹੀਦਾ, ਪਰ ਜੇਕਰ ਇਲੈਕਸ਼ਨ ਜਿੱਤਣੀ ਹੈ ਤੇ ਉਹਦੇ ਵਾਸਤੇ ਵੋਟਾਂ ਜ਼ਰੂਰੀ ਨੇ, ਤੇ ਵੋਟਾਂ ਦੇ ਮਾਮਲੇ ਦੇ ਵਿੱਚ ਕੀ ਲੱਗਦਾ ਕਿ Congress ਪਾਰਟੀ ਇਸ ਵੇਲੇ ਪੂਰੀ ਤਰ੍ਹਾਂ ਦੇ ਨਾਲ, ਕਿਉਂਕਿ ਇੱਕ ਨਹੀਂ, ਮੈਂ ਨਹੀਂ ਕਹਿ ਸਕਦਾ, ਤੁਸੀਂ ਦੱਸਣਾ, ਤੁਸੀਂ ਜ਼ਮੀਨੀ ਪੱਧਰ ਤੇ ਲਗਾਤਾਰ ਕੋਸ਼ਿਸ਼ ਕਰ ਰਹੇ ਹੋ।
ਤੁਹਾਨੂੰ ਲੱਗਦਾ ਨਹੀਂ? ਪੂਰੀਆਂ ਵੋਟਾਂ ਯਾਰ, ਆ ਦੇਖੋ ਨੌਜਵਾਨ ਸਾਥੀ ਆ ਕੇ ਸਾਡਾ ਸਮਰਥਨ ਕਰ ਰਹੇ। ਅੱਜ ਕੱਲ ਅਸੀਂ ਨੌਜਵਾਨਾਂ ਤੋਂ, ਕਿਉਂਕਿ ਨੌਜਵਾਨਾਂ ਦੇ ਵਾਸਤੇ ਬਹੁਤ ਕੁਝ ਅਸੀਂ ਨਹੀਂ ਕਰ ਸਕੇ, ਲੇਕਿਨ ਅੱਜ ਦੁਬਾਰੇ ਫੇਰ ਪੰਜਾਬ ਦਾ ਨੌਜਵਾਨ ਮੁੜ ਆਇਆ ਸਾਡੇ ਵੱਲ। ਉਹਨੂੰ ਕਿਤੇ ਨਾ ਕਿਤੇ ਆਸ ਹੋਈ ਹੈ ਵੀ ਸਥਿਰ ਜਿਹੜੀ ਸਰਕਾਰ ਹੈ ਜਾਂ ਚੰਗੀ ਸਰਕਾਰ ਹੈ ਜਾਂ ਕੁਝ ਕਰ ਸਕਦੀ ਹੈ, ਤਾਂ ਉਹ Congress ਪਾਰਟੀ ਹੀ ਕਰ ਸਕਦੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਅਸੀਂ ਵੋਟਾਂ 'ਚ ਵੀ ਪਹਿਲੇ ਨੰਬਰ ਤੇ ਰਵਾਂਗੇ।
ਤੇ ਜੇਕਰ ਇੱਕ ਗੱਲ ਕਰੀਏ, ਆਖਰੀ ਸਵਾਲ ਕਿ ਜੇਕਰ ਗੱਲ ਕਰੀਏ ਬਿੱਲ ਮਾਫ ਹੋ ਗਏ, 1000 ਰੁਪਈਆ ਨਹੀਂ ਮਿਲਿਆ, ਦੋਨਾਂ ਦੇ ਵਿੱਚੋਂ ਕਿਹੜਾ ਫੈਕਟਰ ਕੰਮ ਕਰੂ?
ਹਜੇ ਤਾਂ 1000 ਰੁਪਇਆ ਨਹੀਂ ਮਿਲਿਆ, 2500 ਰੁਪਇਆ ਪੈਨਸ਼ਨ ਵੀ ਨਹੀਂ ਮਿਲੀ, ਆਟਾ ਵੀ ਨਹੀਂ ਮਿਲਿਆ, ਹਜੇ ਤਾਂ ਡਿਪਟੀ ਮੁੱਖ ਮੰਤਰੀ ਦਲਿਤ ਬਣਾਉਣਾ ਸੀ, ਹਜੇ ਤਾਂ ਬਥੇਰੇ ਉਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੇ ਬੜੇ ਵਾਅਦੇ ਸੀ ਜਿਹੜੇ ਪੂਰੇ ਨਹੀਂ ਕੀਤੇ। ਇਫੈਕਟ ਉਫੈਕਟ ਕੋਈ ਨਹੀਂ ਕਰਨਾ। ਦਿੱਲੀ ਦੇ ਵਿੱਚ ਬਿਜਲੀ ਬੰਦ ਕਰਤੀ ਹੈ। ਦਿੱਲੀ 'ਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਬੰਦ ਹੋ ਗਈ ਹੈ ਕਿ ਨਹੀਂ ਸਬਸਿਡੀ ਵਾਲੀ ਬਿਜਲੀ? ਹਾਂ ਜਾਂ ਨਾ?
ਨਹੀਂ ਹੋਈ ਆ।
ਹੋ ਗਈ ਹੈ। ਸੋ ਇੱਥੇ ਵੀ ਇਲੈਕਸ਼ਨ ਟਪਾਉਣ ਦੀ ਗੱਲ ਹੈ, ਕਿਉਂਕਿ ਪੈਸਾ ਦੇਣ ਨੂੰ ਹੈ ਨਹੀਂ। 66,000 ਕਰੋੜ ਰੁਪਇਆ ਕਰਜ਼ਾ ਲੈ ਲਿਆ, ਪੈਸਾ ਹੈ ਨਹੀਂ। ਪੰਜਾਬ ਦੀ ਜਿਹੜੀ ਅਸੀਂ 400 ਯੂਨਿਟ ਬਿਜਲੀ ਵੀ ਦਿੰਦੇ ਸੀ, ਉਹ ਵੀ ਹੁਣ ਜਾਏਗੀ।
ਲਓ ਜੀ, ਇਹ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਸਾਡੇ ਨਾਲ ਸਨ ਔਰ ਸਨ ਅਮਰਿੰਦਰ ਸਿੰਘ ਰਾਜਾ ਵੜਿੰਗ Congress ਦੇ ਪ੍ਰਧਾਨ ਔਰ ਜ਼ਮੀਨੀ ਪੱਧਰ ਤੇ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਪ੍ਰੋਫੈਸਰ ਕਰਮਜੀਤ ਕੌਰ ਚੌਧਰੀ ਉਹਨਾਂ ਦੀ ਸੀਟ ਕਿਸੇ ਨਾ ਕਿਸੇ ਤਰ੍ਹਾਂ ਜਿੱਤੀ ਜਾ ਸਕੇ। ਮੁਕਾਬਲਾ ਬੜਾ ਸਖਤ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਇਸ ਮੁਕਾਬਲੇ ਦੇ ਵਿੱਚ ਜੇਤੂ ਹੋ ਕੇ ਕੌਣ ਨਿਕਲਦਾ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.